ਇੱਕ ਬਾਣੀ 'ਚ ਪੰਕਤੀ ਵੀਰੋ ਸਤਿਗੁਰਾਂ ਨੇ ਬਖਸ਼ੀ ਆ, ਅੰਧੇ ਕੈ ਰਾਹ ਦੱਸਿਆ ਅੰਧਾ ਹੋਏ ਸੋ ਜਾਏ, ਹੋਏ ਸੁਜਾਖਾ ਨਾਨਕਾ ਸੋ ਕਿਉ ਉਝੜ ਪਾਏ। ਅੰਨ੍ਹੇ ਨੂੰ ਅੰਨ੍ਹਾ ਰਾਹ ਦੱਸੀ ਜਾਂਦਾ ਹੈ, ਅੰਨ੍ਹੇ ਦੇ ਕਹੇ ਅੰਨ੍ਹਾ ਤੁਰਿਆ ਜਾਏਗਾ। ਉਹੀ ਹਾਲਤ ਅੱਜ ਸਾਡੇ ਪੰਜਾਬ ਦੇ ਵਿੱਚ ਸਾਡੀ ਬਣੀ ਹੋਈ ਹੈ। ਆਪਾਂ ਦੇਖ ਸਕਦੇ ਹਾਂ ਇੱਥੇ ਅੰਨ੍ਹੇ ਨੂੰ ਬੋਲਾ ਘੜੀਸਣ ਵਾਲੀ ਗੱਲ ਆ, ਕੋਈ ਰਾਜਾ ਬਾਬੂ ਨਹੀਂ, ਨਾ ਕੋਈ ਸ਼੍ਰੋਮਣੀ ਕਮੇਟੀ, ਨਾ ਕੋਈ ਜਥੇਦਾਰ, ਨਾ ਪ੍ਰਧਾਨ, ਨਾ ਕੋਈ ਕੋਈ ਕਹਿਣ ਵਾਲਾ ਹੈ, ਕੋਈ ਕੁਝ ਮਰਜ਼ੀ ਕਹੀ ਜਾਂਦਾ। ਆਪੋ ਆਪਣੀਆਂ, ਜਿਵੇਂ ਭਾਈ ਗੁਰਦਾਸ ਜੀ ਨੇ ਲਿਖਿਆ, ਆਪੋ ਧਾਪੀ ਹੋਏ ਕੈ ਨਿਆਰੇ ਨਿਆਰੇ ਪੰਥ ਚਲਾਵੈ, ਆਪੋ ਧਾਪੀ ਹੋਏ ਕੈ। ਦੇਖੋ ਨਾਲ ਦੀ ਨਾਲੇ ਨਾਲ ਵਿੱਚ ਇਹ ਵੀ ਦੱਸਦੇ ਆ ਵੀ ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੈ ਸੇਵਕ ਜਨ ਮਾਨੈ। ਵੀ ਜੋ ਗੁਰਬਾਣੀ ਕਹਿੰਦੀ ਹੈ ਸੇਵਕ ਨੇ, ਸਿੱਖ ਨੇ ਉਹ ਗੱਲ ਮੰਨਣੀ ਹੈ, ਗੁਰਬਾਣੀ ਕਹੈ। ਹੁਣ ਗੁਰਬਾਣੀ ਸਾਨੂੰ ਕੀ ਕਹਿੰਦੀ ਆ? ਸਭਨਾ ਜੀਆਂ ਕਾ ਇੱਕ ਦਾਤਾ, ਦੱਦਾ ਦਾਤਾ ਏਕ ਹੈ ਸਭ ਕੋ ਦੇਵਨਹਾਰ। ਸਭਨ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਈ। ਬਾਣੀ ਵਿੱਚ ਕਿੰਨੀਆਂ ਹੀ ਉਦਾਹਰਨਾਂ ਮਿਲਦੀਆਂ ਵੀ ਸਾਨੂੰ ਦੇਣ ਵਾਲਾ ਦਾਤਾ ਇੱਕ ਹੈ, ਪਰ ਇੱਥੇ ਅਸੀਂ ਹਰ ਇੱਕ ਨੂੰ ਦਾਤਾ ਬਣਾਈ ਜਾ ਰਹੇ ਹਾਂ। ਅੱਜ ਦੇਖੋ ਬਾਬਾ ਦੀਪ ਸਿੰਘ ਦੇ ਨਾਂ ਦੇ ਉੱਤੇ ਕਿੰਨਾ ਕੂੜ ਪ੍ਰਚਾਰ ਪਸਾਰਿਆ ਜਾ ਰਿਹਾ। ਮੂਹਰੇ ਕਿਹਨੂੰ ਲਾ ਲਿਆ? ਬਾਬਾ ਦੀਪ ਸਿੰਘ ਨੂੰ, ਕਿਉਂਕਿ ਸਾਡੀਆਂ ਜਿਹੜੀਆਂ ਭਾਵਨਾਵਾਂ ਨੂੰ ਕੈਚ ਕਰਦੇ ਆ, ਬੜਾ ਉਹਨਾਂ ਨੂੰ ਤਰੀਕਾ ਉਹਨਾਂ ਕੋਲੇ ਚਲਾਕ ਇੰਨੇ ਨੇ ਉਹ ਵੀ ਲੋਕਾਂ ਨੂੰ ਗੁੰਮਰਾਹ ਕਿਵੇਂ ਕਰਨਾ। ਹਾਲਾਂਕਿ ਬਾਬਾ ਦੀਪ ਸਿੰਘ ਤਾਂ ਆਪ ਉਸ ਮਾਲਕ ਦੀ ਰਜ਼ਾ ਚੱਲਣ ਵਾਲੇ, ਗੁਰੂ ਦੇ ਹੁਕਮ ਵਿੱਚ ਚੱਲਣ ਵਾਲੇ ਮਰਜੀਵ ਦੇ ਗੁਰਸਿੱਖ ਹੋਏ ਨੇ। ਉਹਨਾਂ ਨੇ ਆਪ ਆਪਣੇ ਹੱਥੀਂ ਪ੍ਰੈਕਟੀਕਲ ਕੰਮ ਕੀਤਾ, ਉਹਨਾਂ ਨੇ ਇਹਨਾਂ ਮਨੌਤਾਂ ਨੂੰ ਨਹੀਂ ਮੰਨਿਆ ਹੋਇਆ। ਭਲਿਓ ਸਾਨੂੰ ਗੁਰੂ ਕੀ ਕਹਿੰਦਾ, ਚਲ ਇਹ ਗੱਲਾਂ ਦੀ ਸਮਝ ਨਹੀਂ, ਬਾਬੇ ਨਾਨਕ ਨੂੰ ਪੁੱਛ ਲਓ, ਬਾਬੇ ਨਾਨਕ ਨੂੰ ਤਾਂ ਅਸੀਂ ਸਿਆਣੇ ਨਹੀਂ ਹੋ ਗਏ। ਬਾਬੇ ਨਾਨਕ ਨੇ ਕਿਹਾ, ਪੜ੍ਹ ਪੜ੍ਹ ਗੱਡੀ ਲੱਦੀਐ, ਪੜ੍ਹ ਪੜ੍ਹ ਭਰੀਐ ਸਾਦ, ਪੜ੍ਹ ਪੜ੍ਹ ਬੇੜੀ ਪਾਈਐ, ਪੜ੍ਹ ਪੜ੍ਹ ਗੱਡੀਐ ਖਾਦ, ਪੜ੍ਹੀਐ ਜੇਤੇ ਬਰਸ ਬਰਸ। ਪੜ੍ਹ ਲਓ ਇਹ ਸਾਰਾ ਸ਼ਬਦ। ਭਗਤ ਕਬੀਰ ਜੀ ਤੋਂ ਪੁੱਛੋ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਵਿੱਚ ਲਿਖਿਆ, ਕਿਆ ਪੜ੍ਹੀਐ ਕਿਆ ਗੁਣੀਐ ਕਿਆ ਵੇਦ ਪੁਰਾਨਾ ਸੁਣੀਐ, ਪੜ੍ਹੇ ਸੁਣੇ ਕਿਆ ਹੋਈ ਜੋ ਸਹਿਜ ਨਾ ਮਿਲੋ। ਜੇ ਤੇਰਾ ਸੁਭਾਅ ਹੀ ਨਹੀਂ ਬਦਲਿਆ, ਤੂੰ ਗੁਰੂ ਤੋਂ ਮੱਤ ਹੀ ਨਹੀਂ ਬਦਲੀ, ਗੁਰ ਕੀ ਮੱਤ ਤੂੰ ਲੈ ਆਨੇ ਦਾ ਜਿਹੜਾ ਕੰਸੈਪਟ ਹੈ ਉਹੀ ਅਸੀਂ ਨਹੀਂ ਅਖਤਿਆਰ ਕੀਤਾ।
ਪੰਚਮ ਪਾਤਸ਼ਾਹ ਜੀ ਤੋਂ ਪੁੱਛੋ ਜਿਨ੍ਹਾਂ ਗੁਰੂ ਗ੍ਰੰਥ ਸਾਹਿਬ ਦੀ ਸੰਪਾਦਨਾ ਕੀਤੀ ਹੈ, ਉਹ ਕਹਿੰਦੇ ਪਾਠ ਪੜ੍ਹਿਓ ਅਰ ਵੇਦ ਵਿਚਾਰਿਓ, ਨਿਵਲ ਭਿਅੰਗਮ ਸਾਧੇ, ਪੰਚ ਜਣਾ ਸੋ ਸੰਗ ਨਾ ਛੁਟਕੋ, ਅਧਿਕ ਅਹੰ ਬੁੱਧ ਵਾਧੇ। ਪਿਆਰੇ, ਇਨ ਵਿਧ ਮਿਲ, ਇਹਨਾਂ ਵਿਧੀਆਂ ਨਾਲ ਤੂੰ ਗੁਰੂ ਨੂੰ ਮਿਲ ਨਹੀਂ ਸਕਦਾ। ਹੁਣ ਇਹ ਗੁਰਬਾਣੀ ਕਹਿੰਦੀ, ਗੁਰੂ ਕਹਿੰਦਾ, ਪਰ ਹੁਣ ਇੱਕ ਮੇਰੇ ਵਰਗਾ ਕਹਿੰਦਾ ਨਹੀਂ ਭਾਈ ਇਹ ਤਾਂ ਨਿੰਦਕ ਨੇ, ਇਹਨਾਂ ਦੀ ਨਿੰਦਾ ਨਿੰਦਕ ਬੜੀ ਕਰਨੀ, ਆਪਾਂ ਗੱਲ ਨਹੀਂ ਸੁਣਨੀ, ਆਪਾਂ ਕੀ ਕਰਨਾ, ਦੱਬੀ ਤੁਰਿਆ ਤੁਸੀਂ, ਕਿਸੇ ਨੇ ਵਿਚਾਰਨਾ ਨਹੀਂ। ਮੈਨੂੰ ਤਾਂ ਲੱਗਦਾ ਵੀ ਉਹ ਬੰਦੇ ਦਾ ਜਮ੍ਹਾਂ ਠੇਕਾ ਹੀ ਹੋਇਆ, ਕਿਸੇ ਏਜੰਸੀਆਂ ਨਾਲ ਲਾ ਲਓ, ਕਿਸੇ ਹੋਰ ਨਾਲ ਲਾ ਲਓ, ਤਾਂ ਮਸਤ ਹਾਥੀ ਨੂੰ ਵੀ ਜ਼ਿਆਦਾ ਅੱਜ ਪੰਥ ਦਾ ਨੁਕਸਾਨ ਕਰ ਰਿਹਾ। ਸਾਡਾ ਨਾ ਕੋਈ ਸ਼੍ਰੋਮਣੀ ਕਮੇਟੀ ਮੈਂਬਰ ਬੋਲਿਆ ਅੱਜ ਤੱਕ, ਨਾ ਜਥੇਦਾਰ ਬੋਲਿਆ। ਜਥੇਦਾਰਾਂ ਦੀ ਡਿਊਟੀ ਕੀ ਆ? ਉਹਨਾਂ ਨੇ ਪੰਜਾਬ ਦੀ ਨਾ ਰਾਜਨੀਤੀ ਨੂੰ ਅੱਜ ਤੱਕ ਬੋਲੇ, ਉਹ ਤੇ ਰਾਜਨੀਤੀ ਤੇ ਵੀ ਗਲਤ ਹੋ ਰਿਹਾ, ਉਹ ਦੇਖ ਲਓ ਤੁਸੀਂ, ਉੱਧਰੋਂ ਵੀ ਬੁਰਾ ਹਾਲ ਹੈ। ਤੇ ਧਾਰਮਿਕ ਪੱਖ ਜਿਹੜਾ ਗਿਆਨ ਵਾਲਾ, ਬੁੱਧੀ ਵਾਲਾ, ਉਹ ਦੇਖ ਲਓ ਜਮ੍ਹਾਂ ਉਸੇ ਵਿਪਰ ਵਾਲੇ ਖਾਰੇ ਸਮੁੰਦਰ 'ਚ ਅੱਜ ਸਿੱਖ ਡਿੱਗ ਚੁੱਕਿਆ। ਸਾਰੇ ਉਹਨਾਂ ਕੰਮਾਂ ਨੂੰ ਪ੍ਰਮੋਟ ਕੀਤਾ ਜਾਂਦਾ ਜਿਹੜੇ ਗੁਰੂ ਸਾਹਿਬ ਨੇ ਵਰਜੇ ਹੋਏ ਆ। ਜਿਹੜੇ ਕੰਮ ਗੁਰੂ ਸਾਹਿਬ ਨੇ ਵਰਜੇ ਆ, ਉਹਨਾਂ ਗੱਲਾਂ ਨੂੰ, ਉਹਨਾਂ ਕੰਮਾਂ ਨੂੰ ਪ੍ਰਮੋਟ ਕੀਤਾ ਜਾਂਦਾ। ਕੀਤਾ ਵੀ ਕਿੱਥੇ ਜਾਂਦਾ? ਬਿਲਕੁਲ ਜਮ੍ਹਾਂ ਉਸ ਸਥਾਨ 'ਤੇ ਜਿਹੜਾ ਸਥਾਨ ਸ਼੍ਰੋਮਣੀ ਕਮੇਟੀ ਦੇ ਪ੍ਰਬੰਧ ਅਧੀਨ ਹੈ। ਪਰ ਕੌਣ ਕਹੇ ਰਾਣੀ ਅੱਗਾ ਢੱਕ, ਕੋਈ ਪੁੱਛਣ ਵਾਲਾ ਨਹੀਂ, ਕੋਈ ਕੁਛ ਇੱਥੇ ਕਿੰਨਾ ਉਹਨੇ। ਹੁਣ ਆ ਹੁਣ ਨਵੀਂ ਵੀਡੀਓ ਸੁਣ ਲਓ ਉਹਦੀ, ਰੋਜ਼ਾਨਾ ਤਾਂ ਨਵੇਂ ਤੋਂ ਨਵਾਂ ਉਹ ਗੰਦ ਸਿੱਟ ਰਿਹਾ ਆਪਣੇ ਵਿਹੜੇ ਵਿੱਚ। ਸ਼੍ਰੋਮਣੀ ਸੰਪਟ ਵੇਖੋ ਕਿਵੇਂ ਇੱਟਾਂ 'ਤੇ ਬਜਰੀ 'ਤੇ ਉਸ ਉਹ ਕਰਕੇ ਦਿਖਾਵੇ ਐ, ਬਜਰੀ ਦੇ ਉੱਤੇ ਵਾਹਿਗੁਰੂ ਵਾਹਿਗੁਰੂ ਕਰੋ, ਕਹਿੰਦੇ ਕੰਧਾਂ ਨੂੰ ਨਾਮ ਥੋੜ੍ਹਾ ਜਪਾਉਣਾ ਸੀ, ਮਨੁੱਖ ਨੇ ਜਪਣਾ। ਗੁਰਮੁਖ ਰੋਮ ਰੋਮ ਅਰ ਧਿਆਵੇ, ਗੁਰਮੁਖ ਦੇ ਰੋਮ ਰੋਮ 'ਚ ਹੋਣਾ ਕਿ ਅਸੀਂ ਕੰਧਾਂ 'ਚੋਂ ਸੁਣਨਾ, ਇੱਟਾਂ 'ਚੋਂ ਸੁਣਨਾ? ਬਾਣੀ ਇੱਟਾਂ ਵਾਸਤੇ ਥੋੜ੍ਹੀ ਆ, ਰੋੜਿਆਂ ਵਾਸਤੇ, ਬਜਰੀਆਂ ਵਾਸਤੇ। ਉਹ ਬੰਦੇ ਦਾ ਤਾਂ ਮੇਨ ਮਕਸਦ ਹੀ ਇੱਕ ਆ ਵੀ ਅਸੀਂ ਸਿੱਖਾਂ ਨੂੰ, ਲੋਕਾਂ ਨੂੰ ਕਹੀਏ, ਖਾਸ ਕਰੋ ਗੱਲ ਕਰੋ ਸੁਣ, ਸਿੱਖਾਂ ਦੀ ਨਹੀਂ ਗੱਲ, ਸਾਰੇ ਪੰਜਾਬੀਆਂ ਦਾ ਮਸਲਾ ਹੈ ਵੀ ਬੰਦੇ ਨੂੰ ਬਾਣੀ ਦੇ ਨੇੜੇ ਨਹੀਂ ਜਾਣਾ ਦੇਣਾ ਦੇਣਾ ਤਾਂ ਕਿ ਇਹਨੂੰ ਸਮਝ ਨਾ ਆ ਜੇ। ਜਿਹਨੂੰ ਬਾਣੀ ਨਾਲ ਸਮਝ ਆ ਗਈ, ਬਾਣੀ ਨੇ ਆਪ ਪੜ੍ਹ ਲਈ, ਕਦੇ ਜਪਜੀ ਸਾਹਿਬ ਪੜ੍ਹ ਲਿਆ, ਉੱਥੇ ਨੂੰ ਇਹ ਗੱਲ ਦਾ ਪਤਾ ਲੱਗ ਗਿਆ ਕਿ ਸਭਨਾ ਜੀਆਂ ਕਾ ਇੱਕ ਦਾਤਾ ਲਿਖਿਆ ਹੋਇਆ, ਉਹਦੇ ਲਈ ਜਗ੍ਹਾ ਕੋਈ ਨਹੀਂ ਨਿਯਤ ਕੀਤੀ ਹੋਈ ਵੀ ਫਲਾਨੀ ਥਾਂ ਬੈਠਾ, ਜਾਂ ਉਹ ਗੁਰਦੁਆਰੇ ਬੈਠਾ, ਜਾਂ ਉਹ ਮੰਦਰ 'ਚ ਬੈਠਾ, ਜਾਂ ਉਹ ਮਸਜਿਦ ਬੈਠਾ, ਬਿਲਕੁਲ ਨਹੀਂ ਹੈ। ਉਹ ਤਾਂ ਸਾਨੂੰ ਇਹ ਦੱਸਿਆ ਵੀ ਸਾਰੀਆਂ ਥਾਵਾਂ 'ਤੇ ਹੈ। ਸਭ ਨਗਰੀ ਮੈਂ ਇੱਕੋ ਰਾਜਾ, ਸਭ ਇਹ ਪਵਿੱਤ ਹੈ ਥਾਵਾਂ, ਸਾਰੀ ਨਗਰੀ ਹਰ ਇੱਕ ਥਾਂ 'ਤੇ।
ਸੋ ਵੀਰੋ ਭੈਣੋ, ਵੱਧ ਤੋਂ ਵੱਧ ਜਿਹੜੇ ਗੁਰੂ ਨੂੰ, ਪੰਥ ਨੂੰ, ਪੰਜਾਬ ਨੂੰ, ਲੋਕਾਂ ਨੂੰ, ਮਨੁੱਖਤਾ ਨੂੰ ਪਿਆਰ ਕਰਦੇ ਆ, ਉਹਨਾਂ ਨੂੰ ਦੁਬਾਰਾ ਫੇਰ ਉਹਨਾਂ ਸੰਗਲਾਂ 'ਚ ਹੀ ਚੱਲਣ ਦੀਆਂ ਚਾਲਾਂ ਹੁਣ ਜ਼ੋਰ ਫੜ ਚੁੱਕੀਆਂ। ਰੋਜ਼ਾਨਾ ਕੋਈ ਨਾ ਕੋਈ ਨਵਾਂ ਸਟੰਟ, ਕਦੇ ਹਵਨ ਕਰਨ ਵਾਲਿਆਂ ਦੀ, ਕਦੇ ਕਾਸੇ ਦੀ, ਕਦੇ ਕਾਸੇ ਦੀ ਰੋਜ਼ਾਨਾ ਵੀਡੀਓ ਆ ਰਹੀ ਆ। ਬੋਲ ਕਿੰਨੇ ਕੁ ਰਹੇ ਆ? ਗਿਣਤੀ ਦੇ ਬੰਦੇ ਆ, ਪੰਜ ਸੱਤ ਬੰਦੇ ਆ ਜਿਹੜੇ ਇਹਨਾਂ ਦੇ ਉੱਤੇ ਬੋਲਦੇ ਆ। ਕਿੱਡਾ ਵੱਡਾ ਪੰਜਾਬ ਆ, ਕਿੰਨੇ ਨੇ ਲੋਕ, ਨਾਲੇ ਪਤਾ ਬਹੁਤ ਬਹੁਤਿਆਂ ਨੂੰ ਪਤਾ ਹੈਗਾ ਸਾਰਾ ਕੁਝ, ਪਰ ਬੋਲਦੇ ਨਹੀਂ। ਗੁਰੂ ਸਾਹਿਬ ਕਹਿੰਦੇ ਆ, ਬੋਲ ਧਰਮੜੀਆ, ਉਹ ਧਰਮੀ ਅਖਵਾਉਣ ਵਾਲਿਆ ਬੋਲ, ਮੌਨ ਕਤ ਧਾਰੀ, ਤੂੰ ਤਾਂ ਮੌਨੀ ਹੋ ਗਿਆ, ਚੁੱਪ ਹੀ ਹੋ ਗਿਆ ਜਮਾ, ਤੇਰੀ ਤਾਂ ਜ਼ਬਾਨ ਨੂੰ ਹੀ ਤਾਲਾ ਵੱਜ ਗਿਆ, ਬੋਲ। ਇਸ ਕਰਕੇ ਗੁਰੂ ਸਾਹਿਬ ਨੇ ਸਾਨੂੰ ਇਹ ਬੋਲੇ ਦਿੱਤੇ ਆ, ਬੋਲੇ ਸੋ ਨਿਹਾਲ ਬੋਲੋ। ਅੰਧ ਵਿਸ਼ਵਾਸ ਪਖੰਡ ਜਿਹੜਾ ਵੀ ਸਾਡੇ ਵਿਹੜੇ 'ਚ ਕੋਈ ਸੁੱਟਦਾ, ਅਸੀਂ ਕੁੱਤੇ ਜਿੰਨੀ ਤਾਂ ਜ਼ਿੰਮੇਵਾਰੀ ਨਿਭਾਈਏ, ਭੌਂਕੀਏ। ਸਾਡੇ ਘਰ 'ਚ ਕੋਈ ਅਵਾਰਾ ਪਸ਼ੂ ਵੜੇ, ਅਵਾਰਾ ਬੰਦਾ ਆਵੇ, ਕੋਈ ਹੋਰ ਆਵੇ, ਕੁੱਤਾ ਖੌਰੂ ਪੱਟ ਦਿੰਦਾ, ਪਰ ਅਸੀਂ ਗੁਰੂ ਨਾਨਕ ਦੇ ਘਰ 'ਚੋਂ ਖਾਣ ਵਾਲੇ ਰੋਟੀਆਂ ਅਸੀਂ ਚੁੱਪ ਬੈਠੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।